ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਅਟਾਰੀ ਦੇ ਵਿੱਚ ਬਰਸਾਤੀ ਪਾਣੀ ਦੀ ਮਾਰ ਪਈ ਹੈ, ਜਿਸ ਦੇ ਵਿੱਚ 50 ਤੋਂ 60 ਏਕੜ ਦੇ ਕਰੀਬ ਝੋਨੇ ਦੀ ਫਸਲ ਦੇ ਰਕਬਾ ਹੋਇਆ ਹੈ ਖਰਾਬ। ਕਿਸਾਨਾਂ ਦਾ ਜਿਹੜਾ ਕਿ ਵੱਡਾ ਨੁਕਸਾਨ ਹੋਇਆ। ਜੀ ਹਾਂ, ਅਜੇ ਤੱਕ ਬਰਸਾਤੀ ਪਾਣੀ ਨਿਕਾਸੀ ਨੂੰ ਲੈ ਕੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ, ਨਾ ਹੀ ਕੋਈ ਵਿਧਾਇਕ ਮੌਕੇ ਤੇ ਪਹੁੰਚਿਆ। ਦੱਸਣਾ ਬਣਦਾ ਕਿ ਝੋਨੇ ਦੀ ਫਸਲ ਦੇ ਵਿੱਚ 5-5 ਫੁੱਟ ਬਰਸਾਤੀ ਪਾਣੀ ਖੜਿਆ ਹੈ। ਜੀ ਹਾਂ, ਕਿਸਾਨਾਂ ਨੂੰ ਸਤਾ ਰਿਹਾ ਕਿ ਫਸਲ ਖਰਾਬ ਹੋਣ ਦਾ ਡਰ ਹੈ, ਕਿਹਾ ਹੈ ਕਿ ਸਿਰ ਤੇ ਚੜ ਰਹੀ ਹੈ ਕਰਜ਼ੇ ਦੀ ਪੰਡ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਆਪਣੇ ਪੱਧਰ ਤੇ ਆਪਣੇ ਕੋਲੋਂ ਖਰਚਾ ਕਰਕੇ ਬਰਸਾਤੀ ਪਾਣੀ ਨਹਿਰਾਂ ਵਿੱਚ ਕਿਸਾਨ ਤੇ ਪਿੰਡ ਵਾਸੀ ਜਿਹੜਾ ਕਿ ਖਰਚਾ ਕਰ ਰਹੇ ਨੇ ਤਾਂ ਜੋ ਬਰਸਾਤੀ ਪਾਣੀ ਨੂੰ ਫਸਲਾਂ ਦੇ ਵਿੱਚੋਂ ਬਾਹਰ ਕੱਢਿਆ ਜਾ ਸਕੇ।
ਤਕਰੀਬਨ 50 ਤੋਂ 55 ਕਿੱਲੇ ਜਿਹੜਾ ਪਾਣੀ ਦੀ ਮਾਰ ਹੇਠਾਂ ਆਇਆ ਤੇ ਜਿਹਦੇ ਵਿੱਚੋਂ ਮੇਰੇ 30 ਕਿੱਲੇ ਆਪਦੇ ਖੁਦ ਦੇ ਨੇ। ਮੈਂ ਇੱਥੇ ਠੇਕੇ ਤੇ ਪੈਲੀ ਲਈ ਸੀਗੀ ਤੇ ਦੂਜਾ 30 ਕਿੱਲੇ ਮੈਂ ਪਹਿਲਾਂ 10 ਤੋਂ 12 ਕਿੱਲੇ ਝੋਨਾ ਪਹਿਲਾਂ ਲਾਇਆ ਸੀ। ਜਦੋਂ ਪਹਿਲਾਂ ਇੱਕ ਵਾਰੀ ਪਾਣੀ ਆ ਗਿਆ ਤੇ ਬਰਸਾਤ ਚੰਗੀ ਹੋਈ ਸੀ ਤੇ ਉਦੋਂ ਡੁੱਬ ਗਿਆ ਤਕਰੀਬਨ, ਚਲੋ ਹਫ਼ਤੇ ਕੁ ਪਾਣੀ ਨਿਕਲ ਗਿਆ ਸੀਗਾ। ਉਸ ਤੋਂ ਬਾਅਦ ਦੁਬਾਰਾ ਫਿਰ ਮੈਂ ਸਾਰਾ 30 ਦਾ 30 ਕਿੱਲੇ ਝੋਨਾ ਲਾਇਆ ਕਿ ਜਿਹੜਾ ਹੁਣ ਪਾਣੀ ਇੰਨਾ ਆ ਗਿਆ ਵੀ ਪਿੱਛੋਂ ਸਾਰੇ ਪਿੰਡਾਂ ਦਾ ਇਕੱਠਾ ਹੋ ਕੇ ਪਾਣੀ ਇੱਥੇ ਆ ਜਾਂਦਾ ਹੈ ਤੇ ਅਗਾਂਹ ਮਤਲਬ ਨਿਕਾਸੀ ਦਾ ਕੋਈ ਸਾਧਨ ਅਜੇ ਕੋਈ ਠੀਕ ਤਰ੍ਹਾਂ ਨਹੀਂਗਾ। ਉਹ ਉਸ ਕਰਕੇ ਇਹ ਪਾਣੀ ਅੱਜ ਤੋਂ 20-22 ਦਿਨ ਹੋ ਗਏ ਜਿਹੜਾ ਕਿ ਪਾਣੀ ਇਸੇ ਤਰ੍ਹਾਂ ਹੀ ਖੜਾ ਤੇ ਝੋਨਾ ਥੱਲੇ ਜਿਹੜਾ ਉਹ ਦਬ ਗਿਆ ਬੁਰੀ ਤਰ੍ਹਾਂ।
ਪ੍ਰਸ਼ਾਸਨਿਕ ਅਧਿਕਾਰੀ ਕੋਲੇ ਕੋਈ ਤੁਹਾਡੇ ਕੋਲੇ ਸਾਰ ਲੈਣ ਪਹੁੰਚਿਆ ਪਾਣੀ ਦੀ ਨਿਕਾਸੀ ਨਾ ਹੋਣ?
ਸਾਡੇ ਕੋਲੇ ਅਜੇ ਤੱਕ ਕੋਈ ਨਹੀਂ ਆਇਆ ਜੀ, ਨਾ ਪ੍ਰਸ਼ਾਸਨ ਦਾ ਕੋਈ ਅਜੇ ਤੱਕ ਨਹੀਂ ਇਹੋ ਜਿਹਾ ਆਇਆ ਵੀ ਜਿਨ੍ਹਾਂ ਨੇ ਸਾਡੀ ਆ ਕੇ ਸਾਰ ਪੁੱਛੀ ਹੋਵੇ ਜਾਂ ਵੀ ਕੋਈ ਸਾਨੂੰ ਕੋਈ ਮਦਦ ਜਾਂ ਦੀ ਗੁਹਾਰ ਲਾਈ ਹੋਵੇ ਜਾਂ ਮਤਲਬ ਭਰੋਸਾ ਦਿੱਤਾ ਹੋਵੇ ਜਾਂ ਕਿਸੇ ਤਰ੍ਹਾਂ, ਕੋਈ ਅਜੇ ਤੱਕ ਨਹੀਂ ਆਏ ਤੱਕ ਸਾਡੇ ਕੋਲ ਤੱਕ ਪਹੁੰਚ ਕੀਤੀ ਕਿਸੇ ਨੇ।
ਕੋਈ ਐਮ ਵਿਧਾਇਕ ਵੀ ਤੁਹਾਡੇ ਕੋਲੇ ਪਹੁੰਚਿਆ ਹੋਵੇ ਪਿੰਡ ਦੇ ਸਾਰ ਲੈਣ ਵਾਸਤੇ?
ਨਹੀਂ ਜੀ, ਅਜੇ ਕੋਈ ਆਪਣਾ ਸਰਕਾਰ ਦਾ ਕੋਈ ਵਿਧਾਇਕ ਸਾਡੇ ਕੋਲੇ ਅਜੇ ਤੱਕ ਕੋਈ ਸਾਰ ਲੈਣ ਨਹੀਂ ਆਇਆ ਜੀ ਅਜੇ। ਤੇ ਅਸੀਂ ਹੁਣ ਇਹ ਪਾਣੀ ਦੀ ਨਿਕਾਸੀ ਜਿਹੜੀ ਹੋ ਰਹੀ ਉਹ ਵੀ ਟਰੈਕਟਰਾਂ ਨਾਲ, ਆਪਦੇ ਟਰੈਕਟਰ ਨਾਲ ਹੀ ਹੋ ਰਹੀ ਹੈ, ਪਿੰਡ ਦੇ ਸਹਿਯੋਗ ਨਾਲ ਹੀ ਹੋ ਰਹੀ ਹੈ। ਤੇ ਜਿਹੜੇ ਜ਼ਿਮੀਂਦਾਰ ਭਰਾ ਨੇ ਆਸੇ-ਪਾਸੇ ਪਿੰਡਾਂ ਦੇ, ਉਹ ਵੀ ਸਹਿਯੋਗ ਥੋੜਾ ਦਿੰਦੇ ਵੀ ਚਲੋ ਵੀ ਪਿੰਡ ਇਹ ਰਕਬਾ ਡੁੱਬ ਗਿਆ, ਕਿਵੇਂ ਨਾ ਕਿਵੇਂ ਇਹਨੂੰ ਪਾਣੀ ਨੂੰ ਆਪਾਂ ਬਾਹਰ ਕੱਢੀਏ, ਕਿਵੇਂ ਨਾ ਕਿਵੇਂ ਪਾਣੀ ਨਿਕਾਸੀ ਕਰੀਏ। ਹੋਰ ਸਾਡੇ ਕੋਲੇ ਕੋਈ ਮਤਲਬ ਵੀ ਕੋਈ ਐਸਾ ਕੋਈ ਨਾ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਬਹੁਤ ਸਾਧਨ ਹੁੰਦੇ ਨੇ ਸਰਕਾਰਾਂ ਕੋਲੇ ਤੇ ਇਹ ਪਾਣੀ ਜਿਹੜਾ ਕਿਵੇਂ ਨਾ ਕਿਵੇਂ ਕੋਈ ਵੱਡੀਆਂ ਮੋਟਰ ਕਿਵੇਂ ਨਾ ਕਿਵੇਂ ਜਾਂ ਨਹਿਰ ਦੀ ਜਾਂ ਕੋਈ ਨਹਿਰ ਦੀ ਕੱਟਾ ਤੋੜ ਕੇ ਜਾਂ ਕਿਵੇਂ ਕਿਸੇ ਵੀ ਤਰ੍ਹਾਂ ਇਹਨੂੰ ਪਾਣੀ ਨੂੰ ਕੱਢਿਆ ਜਾਵੇ ਤਾਂ ਕਿ ਇਹ ਫਸਲ ਸਾਡੀ ਬਰਬਾਦ ਹੋ ਚੁੱਕੀ ਆ।
ਪ੍ਰਸ਼ਾਸਨ ਤੋਂ ਕੀ ਮੰਗ?
ਇਹ ਫਸਲ ਸਾਡੀ ਜਿਹੜੀ ਹੁਣ ਨਹੀਂ ਮਤਲਬ ਸਾਨੂੰ ਮਿਲਣੀ। ਅਸੀਂ 16, 17, 18 ਲੱਖ ਰੁਪਈਆ ਲਾ ਕੇ ਵੀ ਅਸੀਂ ਘਰੋਂ ਬੇਘਰੀ ਹੋ ਚੁੱਕੇ ਆ, ਕਰਜ਼ੇ ਦੀ ਪੰਡ ਸਿਰ ਤੇ ਚੁੱਕੀ ਬੈਠੇ ਆ। ਤੇ ਜੇ ਪਾਣੀ ਟਾਈਮ ਸਿਰ ਨਿਕਲ ਜਾਂਦਾ ਹੈ ਤਾਂ ਸਾਨੂੰ ਜਿਹੜੀ ਆਉਣ ਵਾਲੀ ਫਸਲ ਦਾ ਥੋੜਾ ਬਹੁਤਾ ਭਰੋਸਾ ਹੈਗਾ, ਪਰ ਉਹ ਵੀ ਨਹੀਂ, ਕਿਉਂਕਿ ਜਿਹੜਾ ਝੋਨੇ ਦੀਆਂ ਜਿਹੜੀਆਂ ਫਸਲਾਂ ਜਿਹੜੀਆਂ ਲੱਕ ਲੱਕ ਹੋ ਕੇ ਗਲ ਜਾਣ ਉਹ ਜ਼ਮੀਨ ਥੱਲੇ ਵਾਹੀਆਂ ਜਾਣ ਤਾਂ ਉਹਦੀ ਖਾਦ ਬਣ ਜਾਂਦੀ, ਜਦੋਂ ਉੱਤੇ ਉਹਨੂੰ ਆਪਾਂ ਕਿਤੇ ਇਸ ਤਰ੍ਹਾਂ ਗਲ ਜਾਵੇ ਤਾਂ ਉਹ ਸਿਰਦਰਦੀ ਬਣ ਜਾਂਦੀ ਬਹੁਤ ਵੱਡੀ, ਕਿਉਂਕਿ ਉਹਨੂੰ ਗਾਲਣਾ ਜ਼ਮੀਨ ਦੇ ਵਿੱਚ ਬੜਾ ਔਖਾ ਹੋ ਜਾਂਦਾ, ਉਹਨੂੰ ਉੱਲੀ ਰੋਗ ਲੱਗ ਜਾਂਦਾ ਇੱਕ ਹਿਸਾਬ ਨਾਲ।
ਕੀ ਨਾਮ ਹੈ?
ਮੇਰਾ ਨਾਮ ਕਾਲਾ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਜਿਹੜਾ 50-60 ਕਿੱਲਿਆਂ ਦੇ ਵਿੱਚ ਪਾਣੀ ਜਿਹੜਾ ਪਿੰਡ ਅਟਾਰੀ ਦੇ ਵਿੱਚ ਭਰਿਆ ਹੈ, ਫਸਲ ਜਿਹੜੀ ਹੈ ਬਿਲਕੁਲ ਤਬਾਹ ਹੋ ਚੁੱਕੀ।
ਜੀ ਸਾਡੀ ਹਾਂਜੀ, ਫਸਲ ਸਾਡੀ ਬਰਬਾਦ ਹੋ ਚੁੱਕੀ ਹੈ ਜੀ ਤੇ ਇਹਦੇ 50-60 ਕਿੱਲੇ ਬਾਈ ਦੇ ਆ ਜੀ ਝੋਨਾ ਤੇ 12 ਕਿੱਲੇ ਮੇਰਾ, 12 ਏਕੜ ਮੇਰਾ ਹੈ ਜੀ। ਮੇਰੇ ਤੇ 5 ਲੱਖ ਕਰਜ਼ਾ ਹੈ ਜੀ ਤੇ ਮੈਨੂੰ ਮਾਫੀ ਦਿੱਤੀ ਜਾਵੇ ਤੇ ਮੇਰਾ ਕੋਈ ਹੱਲ ਕੀਤਾ ਜਾਵੇ ਜੀ।
ਤਾਂ ਕਿੰਨਾ ਸਮਾਂ ਹੋ ਗਿਆ ਬਰਸਾਤੀ ਪਾਣੀ ਖੜੇ ਨੂੰ?
ਇਹਨੂੰ 20 ਦਿਨ ਹੋ ਗਏ ਜੀ।
ਕੋਈ ਨਿਕਾਸੀ ਨਹੀਂ?
ਹਾਂ, ਕੋਈ ਨਿਕਾਸੀ ਨਹੀਂ, ਕੋਈ ਸਾਡਾ ਕੋਈ ਨਹੀਂ ਆਇਆ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ? ਕੋਈ ਐਮਐਲਏ?
ਨਹੀਂ ਆਇਆ ਜੀ, ਨਹੀਂ।
ਤੇ ਫਿਰ ਨਿਕਾਸੀ ਕਿਵੇਂ ਕਰ ਰਹੇ ਹੋ?
ਨਿਕਾਸੀ ਔਰ ਆਪਣੇ ਪਿੰਡ ਦੇ ਆਪਣੇ ਸਹਿਯੋਗ ਨਾਲ ਤੇ ਟਰੈਕਟਰ ਲੱਗਿਆ ਪਿੰਡ ਦੇ।
ਯਾਨੀ ਕਿ ਆਪਦੇ ਪੱਲਿਓ ਕਰ ਰਹੇ ਹੋ?
ਆਦੇ ਪੱਲਿਓਂ ਕਰ ਰਹੇ ਹਾਂ ਜੀ।
ਕਿੰਨਾ ਡੀਜ਼ਲ ਮੱਚ ਗਿਆ ਹੋਣਾ ਹੁਣ ਤੱਕ?
ਘੱਟੋ ਘੱਟ ਮੇਰਾ 5 ਲੱਖ ਦਾ ਡੀਜ਼ਲ ਹੀ ਮੱਚ ਗਿਆ।
5 ਲੱਖ ਦਾ ਡੀਜ਼ਲ।
ਹਾਂਜੀ ਹਾਂਜੀ, ਡੀਜ਼ਲ
ਲੇਕਿਨ ਹਜੇ ਤੱਕ ਕਿਸੇ ਕਾਰਨ ਕੀ ਮੰਨਦੇ ਹੋ?
ਨਹੀਂ ਨਹੀਂ।
ਪ੍ਰਸ਼ਾਸਨ ਦੀ ਅਣਗਹਿਲੀ ਮੰਨਦੇ ਹੋ ਜਾਂ ਫਿਰ ਕੋਈ ਸਫਾਈ ਵਗੈਰਾ ਨਹੀਂ ਹੋਈ ਸੀ?
ਹਾਂਜੀ ਹਾਂਜੀ, ਇਹਨਾਂ ਸਫਾਈ ਨਹੀਂ ਕੀਤੀ ਕੋਈ, ਸੇਮ ਨਾਲੇ ਦੀ ਨਹੀਂ, ਕੋਈ ਖੁਦਾਈ ਨਹੀਂ ਕੀਤੀ ਜੀ ਤੇ ਤਾਂ ਹੀ ਪਾਣੀ ਸਾਨੂੰ ਮਾਰ ਮਾਰ ਆਈ ਹੈ ਪਾਣੀ ਦੀ।
ਇਹ ਕਿਹੜੀ ਟ੍ਰੇਨ ਕਿਹੜੀ ਹੈ ਇਹ?
ਇਹ ਖੱਪਿਆਂ ਵਾਲੀ ਵੱਜਦੀ ਹੈ ਜੀ।
ਖੱਪੇ ਵਾਲੀ ਟ੍ਰੇਨ ਹੈ।
ਖੱਪਿਆਂ ਵਾਲੀ ਟ੍ਰੇਨ।
ਸਫਾਈ ਨਹੀਂ ਹੋਈ?
ਸਫਾਈ ਨਹੀਂ ਹੋਈ ਜੀ।
ਬਿਲਕੁਲ ਹੀ?
ਬਿਲਕੁਲ ਨਹੀਂ।
ਕਿੰਨਾ ਸਮਾਂ ਪਹਿਲਾਂ ਵੀ ਮਾਰ ਪੈਂਦੀ ਆ?
ਹਾਂਜੀ ਹਾਂਜੀ, ਪਹਿਲਾਂ ਵੀ ਮਾਰ ਪੈਂਦੀ ਹੈ, ਐਤਕੀ ਤਾਂ ਬਹੁਤ ਜ਼ਿਆਦਾ ਪੈ ਗਈ ਜੀ।
ਜੇਕਰ ਫਸਲ ਜਿਹੜੀ ਆ ਪਾਣੀ ਨਿਕਲ ਜਾਂਦਾ ਤਾਂ ਕੋਈ ਉਮੀਦ ਹੈ ਫਸਲ ਜਿਹੜੀ ਫਸਲ
ਨਹੀਂ ਨਹੀਂ ਜੀ, ਨਹੀਂ, ਕੋਈ ਉਮੀਦ ਨਹੀਂ ਜੀ। ਸਾਡੀ ਫਸਲ ਬਰਬਾਦ ਹੋ ਚੁੱਕੀ, ਮਰ ਗਈ ਸਾਡੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਇਹੀ ਮੰਗ ਕਰਦੇ ਹਾਂ ਸਾਨੂੰ ਕਰਜ਼ੇ ਮਾਫ ਕੀਤੇ ਜਾਣ ਤੇ ਜੋ ਕਿ ਸਾਡੀ ਜਿਹੜੀ ਮੁਆਵਜ਼ਾ ਸਾਨੂੰ ਮਿਲ ਜਾਏ, ਦਿੱਤਾ ਜਾਵੇ, ਇਹੀ ਮੰਗ ਕਰਦੇ।
ਕਿੰਨਾ ਚਿਰ ਹੋ ਗਿਆ ਇਸ ਪਾਣੀ ਦੀ?
ਇਹਨੂੰ ਹੋ ਗਏ 20-22 ਦਿਨ ਹੋ ਗਏ ਜੀ।
22 ਦਿਨ ਹੋ ਗਏ। ਕਿੰਨਾ ਕੁ ਨੁਕਸਾਨ ਹੋ ਗਿਆ ਇਸ ਪਾਣੀ ਦਾ?
ਨੁਕਸਾਨ ਇਹਨਾਂ ਬਹੁਤ ਜ਼ਿਆਦਾ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ?
ਇਹ ਹੋਣਗੇ 50-60 ਕਿੱਲੇ ਹੋਣਗੇ ਜੀ।
ਤੇ ਫਿਰ ਇਹ ਨਿਕਾਸੀ ਕਿਵੇਂ ਹੋ ਰਹੀ ਹੈ? ਨਿਕਾਸੀ
ਨਿਕਾਸੀ ਆ ਟਰੈਕਟਰ ਨਾਲ ਹੀ, ਟਰੈਕਟਰਾਂ ਨਾਲ ਕਰੀ ਜਾਂਦੇ ਜੀ ਪਿੰਡ ਦੇ ਨਾਲ।
ਪਿੰਡ ਦੇ ਟਰੈਕਟਰ ਨਾਲ?
ਹਾਂਜੀ।
ਘਰਾਂ ਦਾ ਵੀ ਨੁਕਸਾਨ ਕੋਈ ਹੋਇਆ ਪਿੰਡ ਦੇ ਵਿੱਚ?
ਹਾਂਜੀ ਹਾਂਜੀ, ਆਹ ਵੇਖੋ ਨਾਲ ਨਾਲ ਕਵਰੇ ਸਾਰੇ ਪਾਟੇ ਪਏ ਆ, ਪਾਣੀ ਦੀ ਮਾਰ 'ਚ ਹੀ ਆਏ ਆ ਜੀ। ਪਾਣੀ ਖੜਾ ਕਿੰਨੇ ਦਿਨ ਮੁਸ਼ਕ ਮਰੀ ਜਾਂਦਾ ਜੀ, ਬਿਮਾਰੀਆਂ ਫੈਲੀ ਜਾਂਦੀਆਂ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਡੀਸੀ ਦੇ ਜਾਂ ਕੋਈ ਤਹਿਸੀਲਦਾਰ ਜਾਂ ਕੋਈ ਐਸਡੀਐਮ ਤੁਹਾਡੇ ਕੋਲ?
ਕੋਈ ਨਹੀਂ ਆਇਆ ਜੀ। ਆਸੇ ਪਾਸੇ ਪਿੰਡਾਂ ਦੇ ਵਿੱਚ ਫਿਰਦੇ ਆ, ਕੋਈ ਟਰੈਕਟਰ ਲੈ ਕੇ ਫਿਰਦੇ ਆ, ਕੋਈ ਕੁਛ ਲੈ ਕੇ ਫਿਰਦੇ ਆ, ਪਰ ਇੱਥੇ ਨਾ ਕੋਈ ਨਹੀਂ ਆਇਆ ਜੀ।
ਕੋਈ ਐਮਐਲਏ ਵੀ ਨਹੀਂ ਪਹੁੰਚਿਆ?
ਨਹੀਂ, ਕੋਈ ਨਹੀਂ ਆਇਆ ਜੀ। ਵਾਅਦੇ ਕਰ ਜਾਂਦੇ ਆ, ਮੁੜ ਕੇ ਨਹੀਂ ਆਉਂਦੇ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਮਾਰ ਪੈਂਦੀ ਨੂੰ?
ਮਾਰ ਤੁਰੇ ਹੀ ਆਉਂਦੇ ਆ ਜੀ ਹੁਣ।
ਲੰਮਾ ਅਰਸਾ ਹੋ ਗਿਆ।
ਹਾਂਜੀ।
ਤੇ ਕੀ ਕਾਰਨ ਕੀ ਮੰਨਦੇ ਹੋ ਵੀ ਸੇਮ ਨਾਲੇ ਦੀ ਸਫਾਈ ਹੋਈ ਸੀ ਜਾਂ ਨਹੀਂ ਹੋਈ ਸੀ ਜਾਂ ਉਹ ਕੋਈ ਹੋਰ ਕਾਰਨ?
ਇਹ ਸਮੇਂ ਸਿਰ ਨਹੀਂ ਕੀਤੀ ਜਾਂਦੀ ਸੇਮ ਨਾਲ ਦੀ ਖਲਾਈ।
ਅੱਛਾ।